ਦੋ ਕਮਲੇ ਤੀ ਭਾਈ। ਅੱਛਾ। ਤੇ ਦੋਨੇ ਕਮਲੇ ਤੀ ਨਾ ਉਦੋਂ, ਉਹ ਹੈਗੇ ਤੀ ਇੱਕ ਘਰ ਦੇ। ਅੱਛਾ। ਜਦੋਂ ਤੇਰੇ ਮੇਰੇ ਵਰਗਾ ਲੰਘਿਆ ਕਰੇ, ਉਹ ਕਿਹਾ ਕਰਨ ਮਜ਼ਾਕ ਕਰਾਂਗੇ ਯਾਰ ਇਹਦੇ ਨਾਲ। ਅੱਛਾ। ਉਹ ਭਾਈ ਜਿਵੇਂ ਹੁਣ ਆਪਾਂ ਆਮ ਮੁੰਡੇ ਕਹਿ ਦਿੰਦੇ ਵੀ ਯਾਰ ਫਲਾਨਾ ਆਉਂਦਾ, ਨੂੰ ਆਪਾਂ ਚਹੇੜ ਕਰਾਂਗੇ। ਉਹ ਕਹਿੰਦੇ ਵੀ ਆਪਾਂ ਨੂੰ ਚਹੇੜ ਕਰਾਂਗੇ ਇਹਨਾਂ ਨੂੰ। ਉਹ ਭਾਈ ਜਿਹੜਾ ਕੋਈ ਲੰਘਿਆ ਕਰੇ ਚਹੇੜ ਕਰਦਿਆ ਕਰਨ, ਹੈ ਤੀ ਸਿੱਧਰੇ ਦੋਨੇ। ਅੱਛਾ। ਇਤਨੇ ਪਿੰਡ ਦੀ ਕੋਈ ਭਾਈ ਪੜ੍ਹੀ ਲਿਖੀ ਲੜਕੀ ਲੰਘੀ ਜਾਵੇ, ਕਹਿੰਦੇ ਵੀ ਕਰੀਏ ਚਹੇੜ? ਕਹਿੰਦੇ ਵੀ ਆਪਣਾ ਤਾਂ ਕਿੱਤਾ ਹੀ ਆ, ਕਰਨਾ ਹੀ ਕਰਨੀ। ਅੱਛਾ। ਉਹ ਲੜਕੀ ਲੰਘੀ, ਉਹਨੂੰ ਭਾਈ ਚਹੇੜ ਕਰਤੀ। ਉਹ ਬੋਲੀ ਨਹੀਂ ਕੁਛ ਵੀ, ਚੁੱਪ ਕਰਕੇ ਲੰਘ ਗਈ। ਅੱਛਾ। ਚੱਲ ਉਹਨੇ ਆਖਿਆ ਵੀ ਚੱਲ ਹੁਣ ਤਾਂ ਵੀ ਅੱਗੇ ਤਾਂ ਆਪਾਂ ਬੰਦਿਆਂ ਨੂੰ ਚਹੇੜਾਂ ਕਰਦੇ ਤੀ, ਹੁਣ ਤਾਂ ਲੜਕੀਆਂ ਵੀ ਨਹੀਂ ਕੁਛ ਕਹਿੰਦੀਆਂ। ਅੱਛਾ। ਕਿ ਸਿਆਣੇ ਹੁੰਦੇ ਨੇ ਨਾ, ਜਿਹੜਾ ਸੋਚ ਲੈ, ਅਗਲਾ ਕਹਿੰਦਾ ਇਹਨਾਂ ਨੂੰ ਕੋਈ ਹੋਰ ਮਿਲ ਜੂ। ਹਾਂ। ਤੇ ਇਤਨੇ ਭਾਈ ਕੋਈ ਤੇਰੇ ਵਰਗਾ ਹੋਰ ਆਉਂਦਾ ਲੰਘਿਆ, ਉਹਨੂੰ ਕਰਤੀ ਚਹੇੜ। ਉਹਨੂੰ ਕਰਤੀ ਚਹੇੜ ਗਲਤ। ਅੱਛਾ। ਉਹਨੇ ਕੱਢ ਕੇ 10ਾਂ ਦਾ ਨੋਟ ਉਹਨਾਂ ਦੇ ਹੱਥ 'ਚ ਫੜਾਤਾ। ਅੱਛਾ। ਉਹਨਾਂ ਨੇ ਆਖਿਆ ਬਣ ਗਿਆ ਕੰਮ, ਇਹ ਤਾਂ ਨਾਲ ਜੁਗਾੜ ਵੀ ਚੱਲ ਪਿਆ।
ਠੀਕ ਹੈ।
ਚੱਲ ਕਰਦੇ ਰਹੇ ਚਹੇੜਾਂ ਭਾਈ, ਕੁਛ ਸਮਾਂ ਲੰਘ ਗਿਆ। ਉਹ ਕੀ ਫਿਰ ਮਿਲ ਗਿਆ ਕੋਈ। ਹਾਂ। ਉਹ ਮੰਨ ਕੇ ਚੱਲ ਜਦੋਂ ਟੱਕਰਿਆ ਕਰਨ, ਉਹੀ ਜਿਹੀ ਚਹੇੜ ਕਰਿਆ ਕਰਨ। ਉਹ 10ਾਂ ਦਾ ਨੋਟ ਖੜਾ ਦਿਆ ਕਰੇ ਕੱਢ ਕੇ। ਅੱਛਾ। ਜਦੋਂ ਖਾਸਾ ਚਿਰ ਲੰਘ ਗਿਆ, ਉਹ ਕਹਿੰਦਾ ਵੀ ਬਾਈ, ਕਹਿੰਦਾ ਮੈਨੂੰ ਐਂ ਦੱਸ, ਤੂੰ ਸਾਨੂੰ 10ਾਂ ਦਾ ਨੋਟ ਕਿਉਂ ਦਿੰਦਾ? ਉਹ ਕਹਿੰਦਾ ਤੁਹਾਡੀ ਚਹੇੜ ਮੈਨੂੰ ਚੰਗੀ ਲੱਗਦੀ ਹੈ ਯਾਰ, ਮੈਂ ਤਾਂ ਦਿੰਦਾ। ਹਾਂ। ਇਤਨੇ ਭਾਈ ਕੋਈ ਮੇਰੇ ਵਰਗਾ ਆਉਂਦਾ ਤੇ ਅੱਕਿਆ ਥੱਕਿਆ ਵਿਚਾਰਾ, ਨਾਲ ਹੋਰ ਤੀ ਦੋ ਜਣੇ, ਉਹਨਾਂ ਨੂੰ ਕਰਤੀ ਚਹੇੜ ਉਹੀ ਜਿਹੜੀ ਉਹਨੂੰ ਕਰੀ ਤੀ। ਉਹਨਾਂ ਤਾਂ ਲਾਹ ਲਏ ਫਿੱਡੇ, ਕੁੱਟਤਾ ਸਿਰ। ਅੱਛਾ। ਸਿਰ 'ਚ ਹੀ ਮਰੀ ਗਏ। ਅੱਛਾ। ਦੂਜੇ ਦਿਨ ਉੱਥੇ ਹੀ ਖੜੇ ਨੇ, ਇਧਰੋਂ ਫੇਰ ਲੰਘਿਆ ਆਉਂਦਾ। ਉਹ ਕਹਿੰਦਾ ਬਾਈ ਖੜ੍ਹੀਂ ਯਾਰ। ਕਹਿੰਦਾ ਖੜ੍ਹ ਗਿਆ। ਕਹਿੰਦਾ ਹਾਂ ਦੱਸ ਬਾਈ। ਕਹਿੰਦਾ ਯਾਰ ਅਸੀਂ ਤੈਨੂੰ ਚਹੇੜ ਕਰਦੇ ਰਹੇ, ਉਹੀ ਚਹੇੜ ਤੇ ਤੂੰ ਤਾਂ 10 ਰੁਪਏ ਦਿੰਦਾ ਰਿਹਾ ਸਾਨੂੰ ਯਾਰ। ਹਾਂ। ਕਹਿੰਦਾ ਅਸੀਂ ਫਲਾਣੇ ਨੂੰ ਚਹੇੜ ਕਰੀ ਯਾਰ, ਉਹਨੇ ਸਾਨੂੰ ਢਾਈ ਲੈਤਾ। ਹਾਂ। ਕਹਿੰਦਾ ਮੈਂ ਤਾਂਹੀਓ ਦਿੰਦਾ ਤੈਨੂੰ 10 ਰੁਪਏ ਵੀ ਤੁਹਾਨੂੰ ਕੋਈ ਹੋਰ ਮਿਲ ਜੂ। ਕਹਿੰਦਾ ਹਾਂ। ਕਹਿੰਦਾ ਮੈਨੂੰ ਪਤਾ ਸੀ ਵੀ ਜੇ ਮੈਂ ਇਕੱਲਾ ਪੰਗਾ ਲਊਂ, ਮੈਨੂੰ ਤਾਂ ਕੁੱਟੋਗੇ ਤੁਸੀਂ। ਹਾਂ। ਉਹ ਦੋਨੇ ਸਿੱਧਰੇ ਹੋ। ਹਾਂ। ਮੈਨੂੰ ਐਂ ਤੀ ਵੀ ਤੁਸੀਂ ਪੰਜ ਚਾਰ ਨਾਲ ਪੰਗਾ ਲਵੋਗੇ, ਤੁਹਾਨੂੰ ਕੋਈ ਢਾਹ ਲੂਗਾ। ਹਾਂ। ਕਹਿੰਦਾ ਮੈਂ 10 ਰੁਪਏ ਤੁਹਾਨੂੰ ਤਾਂ ਦਿੰਦਾ ਤੀ, ਹੋਰ ਕੋਈ ਨਾਮਦਾਰੀ ਥੋੜ੍ਹਾ ਦਿੰਦਾ ਤੀ ਮੈਂ। ਕਹਿੰਦਾ ਕੋਈ ਮਿਲ ਗਿਆ? ਕਹਿੰਦਾ ਹਾਂ ਮਿਲ ਗਿਆ। ਕਹਿੰਦਾ ਕੋਈ ਕਰਨੀ ਆ ਚਹੇੜ? ਕਹਿੰਦਾ ਅੱਗੇ ਤੋਂ ਨਹੀਂ ਕਰਦੇ। ਤੇ ਹਾਂ, ਉਹਨੇ ਭਾਈ ਦੇ ਲਾ ਵਿਚਾਰੇ ਆਪਦੇ ਘਰੇ ਬੈਠੇ ਰਹਿਣ ਲੱਗ ਗਏ।
ਮਿਲ ਹੀ ਜਾਂਦਾ।
ਅੱਛਾ। ਉਹਦਾ ਪਿਓ ਭਾਈ ਉਹਨੂੰ ਲੜਿਆ ਕਰੇ, ਤੇਰੇ ਕੋਈ ਕੰਮ ਕਰ ਲੋ। ਹਾਂ। ਕਹਿੰਦੇ ਹੀ ਆ ਮਾਂ ਪਿਓ ਤਾਂ।
ਠੀਕ ਹੈ।
ਹੁਣ ਜੇ ਤਾਂ ਮੱਤ ਹੁੰਦੀ ਵਿਚਾਰਿਆਂ ਨੂੰ, ਫਿਰ ਤਾਂ ਉਹੋ ਜਿਹਾ ਕੰਮ ਕਰ ਲੈਂਦੇ। ਉਹ ਕਹਿੰਦਾ ਵੀ ਉਹਦਾ ਪਿਓ ਕਹਿੰਦਾ ਕੰਮ ਕਰ ਲੋ ਕੋਈ। ਅੱਛਾ। ਕਹਿੰਦੇ ਕਰ ਲੈਂਦੇ ਆ। ਤੇ ਉਹਨਾਂ ਨੇ ਰਾਤ ਨੂੰ ਪਿਆਂ ਨੇ ਸਕੀਮ ਬਣਾ ਲਈ ਵੀ ਕੀ ਕੰਮ ਕਰੀਏ।
ਉਹ ਕਹਿੰਦਾ ਵੀ ਜਿਹੜਾ ਵੱਡਾ ਤੇ ਉਹਨਾਂ ਚੋਂ, ਉਹ ਕਹਿੰਦਾ ਵੀ ਮੇਰੇ ਮਗਰ ਲੱਗ। ਅੱਛਾ। ਆਪਾਂ ਇਹੋ ਜਿਹਾ ਕਾਰੋਬਾਰ ਵਿੱਢਾਂਗੇ ਜਿਹਦੇ ਵਿੱਚ ਆਪਣੀ ਬਹਿ ਜਾ ਬਹਿ ਜਾ ਹੋ ਜੇ। ਅੱਛਾ। ਕਹਿੰਦਾ ਵੀ ਚੰਗਾ। ਤੇ ਉਹ ਕਹਿੰਦਾ ਵੀ ਕੀ ਕਰਾਂਗੇ? ਕਹਿੰਦਾ ਵੀ ਕੋਈ ਨਾ, ਦੱਸਦਾ ਮੈਂ, ਤੜਕੇ ਦਿਨ ਚੜ੍ਹਨ ਦੇ। ਅੱਛਾ। ਤੜਕੇ ਦਿਨ ਚੜ੍ਹ ਗਿਆ। ਆਵਦੇ ਪਿਓ ਨੂੰ ਕਹਿੰਦਾ ਵੀ ਅਸੀਂ ਇੱਕ ਬਿਜ਼ਨਸ ਵਿੱਢੀ ਆ, ਸਾਡੀ ਮਦਦ ਕਰੇਗਾ? ਉਹ ਕਹਿੰਦਾ ਵੀ ਕਰੂੰ ਪੱਕਾ।
ਠੀਕ ਹੈ।
ਕਹਿੰਦਾ ਵੀ ਸਾਨੂੰ ਸੂਈਆਂ ਤੇ ਤਾਗੇ ਲਿਆ ਕੇ ਦੇ ਫਿਰ। ਅੱਗੇ ਲੀੜੇ ਖੱਦਰ ਦੇ ਸਿਉਂਦੇ ਹੁੰਦੇ ਸੂਈ ਨਾਲ। ਉਹ ਕਹਿੰਦਾ ਵੀ ਤੁਸੀਂ ਕੀ ਕਰਨੀਆਂ ਨੇ? ਕਹਿੰਦਾ ਅਸੀਂ ਬਿਜ਼ਨਸ ਵਿੱਢਣੀ ਆ, ਤੈਂ ਕੀ ਲੈਣਾ? ਉਹਨੇ ਵੀ ਲਿਆਤੀ। ਉਹ ਭਾਈ ਕਹਿੰਦਾ ਵੀ ਸੂਈਆਂ ਮੰਗਾ ਲਈਆਂ ਆਪਦੇ ਪਿਓ ਤੋਂ। ਕੰਮ ਚਲਾ ਲਿਆ ਉਹਨਾਂ ਨੇ।
ਅੱਛਾ, ਦਰਜੀ ਬਣ ਗਏ।
ਹਾਂ, ਦਰਜੀ ਬਣ ਗਏ। ਜਦੋਂ ਬਣੇ ਦਰਜੀ, ਕੱਪੜੇ ਸਿਉਇਆ ਕਰਨ ਭਾਈ, ਇੱਕ ਵਿਚਾਰਾ ਮੇਰੇ ਵਰਗਾ ਆ ਗਿਆ। ਉਹਨੇ ਕਿਸੇ ਪ੍ਰੋਗਰਾਮ ਤੇ ਜਾਣਾ ਤੀ ਲਾ ਲੈ। ਤੇ ਉਹ ਕਹਿੰਦਾ ਵੀ ਮੇਰੇ ਕੱਪੜੇ ਇਹੋ ਜਿਹੇ ਸਿਉਂਦੇ ਵੀ ਮੇਰੀ ਬਹਿ ਜਾ ਬਹਿ ਜਾ ਹੋ ਜੇ। ਅੱਛਾ। ਉਹ ਕਹਿੰਦਾ ਵੀ ਬੇਸੰਸਰ ਹੈ, ਸਾਡਾ ਕੰਮ ਕੀ ਹੈ? ਅੱਛਾ। ਤੇ ਉਹ ਕਹਿੰਦਾ ਪੈਸੇ ਜਿੰਨੇ ਮਰਜ਼ੀ ਲੈ ਲਿਓ। ਕਹਿੰਦਾ ਪੈਸੇ ਤਾਂ ਸਮਾਈ ਓਨੇ ਲਵਾਂਗੇ, ਪਰ ਬਹਿ ਜਾ ਬਹਿ ਜਾ ਜ਼ਰੂਰ ਹੋ ਜੂ।
ਠੀਕ ਹੈ।
ਕਹਿੰਦਾ ਵੀ ਚੰਗਾ। ਹੁਣ ਜਿੱਥੇ ਉਹਨੇ ਜਾਣਾ ਤੇ ਉੱਥੇ 100-50 ਬੰਦੇ ਦਾ ਇਕੱਠ ਤੀ। ਅੱਛਾ। ਤੇ ਉਹਨਾਂ ਨੇ ਭਾਈ ਪਜਾਮਾ ਸਿਉਂਤਾ। ਪਜਾਮੇ ਦੇ ਵਿੱਚ ਮਿਆਨੀ ਨਾ ਪਾਈ। ਉਵੇਂ ਹੀ ਸਿਉਂਤਾ।
ਠੀਕ ਹੈ।
ਜਦੋਂ ਮਿਆਨੀ ਨਾ ਪਾਈ ਭਾਈ, ਉਹਨੇ ਮੰਨ ਕੇ ਚੱਲ ਜਿੱਥੇ ਹੁਣ ਜਾਣਾ ਤੀ ਜਾ ਕੇ ਨਮਸਕਾਰ ਕਰੀ। ਨੀਵਾਂ ਹੋ ਕੇ ਉੱਥੇ ਕੋਈ ਧਰਮ ਦੀ ਜਗ੍ਹਾ ਤੇ ਉਹਨਾਂ ਦੀ ਲਾ ਲੈ। ਉਹਨੇ ਜਦੋਂ ਗੋਡੀ ਲਾ ਕੇ ਮੱਥਾ ਟੇਕਿਆ, ਉਹ ਦੂਜੇ ਲਾਗੇ ਕਰਨ, ਕਹਿੰਦੇ, "ਬਹਿ ਜਾ ਵੀ ਬਹਿ ਜਾ, ਬਹਿ ਜਾ, ਥੱਲੇ ਬਹਿ ਜਾ।" ਕਹਿੰਦਾ, "ਵਾਹ, ਬੜੀ ਲੱਜਤ ਆਈ ਹੈ।" ਕਹਿੰਦਾ, ਹਾਂ। ਕਹਿੰਦਾ, "ਹਾਂ ਹਾਂ, ਬੜੀ ਲੱਜਤ ਆਈ ਹੈ।" ਕਹਿੰਦਾ, "ਕਿਉਂ?" ਕਹਿੰਦਾ, "ਇਹੋ ਜਿਹੇ ਕੱਪੜੇ ਭਾਲਦਾ ਸੀ ਜਿਹੜੇ ਬਹਿ ਜਾ ਬਹਿ ਜਾ ਕਰਾ ਦੇਣ।" ਉਹ ਜਦੋਂ ਭਾਈ ਬੰਦਿਆਂ 'ਚ ਬਹਿ ਗਿਆ ਜਾ ਕੇ, ਹੁਣ ਉਹਨੂੰ ਕੀ ਪਤਾ ਵਿਚਾਰੇ ਨੂੰ ਵੀ ਪਜਾਮੇ ਥੱਲੇ ਮਿਆਨੀ ਨਹੀਂ, ਵੀ ਬਹਿ ਜਾ ਬਹਿ ਜਾ ਤਾਂ ਕਹਿੰਦੇ ਨੇ ਮੈਨੂੰ।
ਹਾਂ, ਝੋਲੀ ਨਹੀਂ ਸੀ।
ਹਾਂ।
ਠੀਕ ਹੈ।
ਉਹ ਕਹਿੰਦਾ ਓਏ ਆ ਗਿਆ ਮੁੜ ਕੇ, ਕਹਿੰਦਾ ਵੀ ਬੋਲੋ ਕਿੰਨੇ ਪੈਸੇ ਦੇਵਾਂ? ਕਹਿੰਦਾ ਵੀ ਕੀ ਗੱਲ ਆ? ਕਹਿੰਦਾ ਪਤੰਦਰਾ ਲੀੜੇ ਬਾਹਲੇ ਵਧੀਆ ਸਿਉਂਤੇ ਨੇ, ਬਹਿ ਜਾ ਬਹਿ ਜਾ ਹੋ ਗਈ ਜਮਾ। ਅੱਛਾ। ਉਹ ਕਹਿੰਦਾ ਪੈਸੇ ਤਾਂ ਉਨੇ ਦੇ ਦਿਓ, ਜੇ ਗਾਹਾਂ ਨੂੰ ਹੋਰ ਦੇ ਸਿਮਣੇ ਹੋਏ ਸਾਡੇ ਕੋਲੇ ਲਿਆਓ। ਕਹਿੰਦਾ ਚੰਗਾ। ਇਤਨੇ ਭਾਈ ਉਹਨਾਂ ਨੇ ਮੰਨ ਕੇ ਚੱਲ ਕੰਮ ਚੱਲ ਪਿਆ ਪੂਰਾ ਉਹਨਾਂ ਦਾ। ਤੇਰੇ ਆਪਾਂ ਨੂੰ ਦੁੱਗਣੇ ਪੈਸੇ ਦਿੰਦੇ ਨੇ ਇਹ, ਆਪਾਂ ਹੋਰਾਂ ਦੇ ਤਾਂ ਮਿਆਨੀ ਪਾਉਣੇ ਆ, ਇਹਦੇ ਬਿਨਾਂ ਮਿਆਨੀ ਤੋਂ ਸਿਉਂਤਾ ਹੈ। ਅੱਛਾ। ਆਪਾਂ ਤਾਂ ਦੁੱਗਣੇ ਰੁਪਈਏ ਦੇ ਗਿਆ ਉਹ।
ਨਾਲੇ ਸੌਖਾ ਹੈ।
ਨਾਲੇ ਸੌਖਾ ਕੰਮ। ਉਹਨੇ ਭਾਈ ਮੰਨ ਕੇ ਚੱਲ ਕਿਸੇ ਦੇ ਹੋਰ ਕੱਪੜੇ ਬਣਾਤੇ। ਉਹ ਤੇ ਬੰਦਾ ਹੁਸ਼ਿਆਰ ਜਿਹਦੇ ਬਣਾਏ। ਉਹ ਕਹਿੰਦਾ ਵੀ ਕੱਪੜੇ ਬੋਲ ਕਿਹੋ ਜਿਹੇ ਬਣਾਈਏ? ਕਹਿੰਦਾ ਬਸ ਕੱਪੜੇ ਵਧੀਆ ਹੋਣ ਯਾਰ, ਜਚਣ।
ਠੀਕ ਹੈ।
ਉਹ ਕਹਿੰਦਾ ਵੀ ਕੋਈ ਨਾ, ਜਚਣ ਵਾਲੇ ਪਾ ਦੂੰ, ਬਣਾ ਦੂੰ। ਉਹਨੇ ਭਾਈ ਜਚਣ ਵਾਲੇ ਬਣਾਤੇ, ਸਿੱਧੇ ਹੀ ਬਣਾਤਾ, ਇੱਥੋਂ ਆ ਪਰ ਸੁੰਤੀ ਨਾ। ਅੱਛਾ।
ਚੱਲ ਉਹ ਕਹਿੰਦਾ ਵੀ ਲੈ ਜੀ ਆਪਦੇ ਕੱਪੜੇ, ਤੇਰੇ ਸਿਉਂਤੇ ਪਏ ਨੇ। ਕਹਿੰਦਾ ਚੰਗਾ। ਉਹ ਭਾਈ ਕਿਤੇ ਕੁਦਰਤੋਂ ਮਾਲਕ ਦੀ ਉਹ ਟੱਕਰ ਗਿਆ ਉਹਨੂੰ ਜਿਹਦੇ ਬਹਿ ਜਾ ਬਹਿ ਜਾ ਹੋਈ ਤੀ।
ਅੱਛਾ।
ਉਹ ਕਹਿੰਦਾ ਕਿੱਥੇ ਜਾਣਾ? ਕਹਿੰਦਾ ਯਾਰ ਫਲਾਨਿਆਂ ਦੇ ਕੱਪੜੇ ਫੜਨ ਜਾਣਾ, ਸਿਮਿਆਉਣੇ ਦਿੱਤੇ ਹੋਏ ਨੇ। ਕਹਿੰਦਾ ਮੈਨੂੰ ਨਾਲ ਲੈ ਕੇ ਚੱਲ। ਕਹਿੰਦਾ ਕਿਉਂ? ਕਹਿੰਦਾ ਉਹ ਸਿਆਣੇ ਕਹਿੰਦੇ ਨੇ ਕਿ ਸਾਥ ਜੇ ਕਿਸਮਤ ਸਾਥ ਨਾ ਦਿੰਦੀ ਹੋਵੇ, ਕੰਮ ਕੋਈ ਨਹੀਂ ਸਿਰੇ ਚੜ੍ਹਦਾ। ਤੇ ਉਹ ਕਹਿੰਦਾ ਭਾਈ ਕਿਸਮਤ ਸਾਥ ਦਿੰਦੀ ਹੋਵੇ, ਕਹਿੰਦਾ ਕੋਈ ਕੰਮ ਸਿਰੇ ਚੜ੍ਹਦਾ ਨਹੀਂ ਹੁੰਦਾ, ਜੇ ਸਾਥ ਦੇਵੇ ਤਾਂ ਕੰਮ ਚੱਲੂ। ਉਹ ਤਾਂ ਨਾਲ ਆ ਗਿਆ ਭਾਈ ਮੇਰੇ ਵਰਗਾ ਜਿਹੜਾ ਕਹਿੰਦਾ ਸੀ ਬਹਿ ਜਾ ਬਹਿ ਜਾ। ਉਹ ਆ ਕੇ ਕਹਿੰਦਾ ਵੀ ਐਂ ਕਰੋ, ਪਹਿਲਾਂ ਤਹਿ ਖੋਲ੍ਹ ਕੇ ਕੱਪੜੇ ਦਿਖਾਓ।
ਅੱਛਾ।
ਕਹਿੰਦਾ ਵੀ ਤੈਂ ਕੀ ਲੈਣਾ, ਕੱਪੜੇ ਤਾਂ ਇਹਦੇ ਨੇ। ਉਹ ਕਹਿੰਦਾ ਨਾ, ਤਹਿ ਖੋਲ੍ਹ ਕੇ ਕੱਪੜੇ ਦਿਖਾਓ। ਕਹਿੰਦਾ ਓਨਾ ਚਿਰ ਨਾ ਚੱਕੀਂ ਕੱਪੜੇ ਜਦ ਤੱਕ ਤਹਿ ਨਹੀਂ ਖੁੱਲ੍ਹਦੀ। ਕਹਿੰਦਾ ਕਿਉਂ? ਕਹਿੰਦਾ ਦੋ ਥਾਵੀਂ ਮੇਰੀ ਬਹਿ ਜਾ ਬਹਿ ਜਾ ਹੋਈ ਆ, ਮਗਰੋਂ ਤਾਂ ਖੜ੍ਹ ਜਾ ਖੜ੍ਹ ਜੀ ਰਹੀ ਐ।
ਅੱਛਾ।
ਕਹਿੰਦਾ ਕਿਉਂ? ਕਹਿੰਦਾ ਮੈਂ ਦੋ ਇੱਕ ਥਾਵੇਂ ਮੱਥਾ ਪਹਿਲਾਂ ਟੇਕਿਆ, ਉੱਥੇ ਮੇਰੀ ਬਹਿ ਜਾ ਬਹਿ ਜਾ ਹੋ ਗਈ। ਦੂਜੀ ਥਾਵੇਂ ਗਿਆ, ਉੱਥੇ ਬਹਿ ਜਾ ਬਹਿ ਜਾ ਹੋ ਗਈ। ਜਦੋਂ ਤੀਜੀ ਥਾਵੇਂ ਗਿਆ, ਕਹਿੰਦਾ ਮੈਨੂੰ ਢਾਈ ਲੱਤਾ।
ਅੱਛਾ।
ਕਹਿੰਦਾ ਕਿਉਂ?
ਕੰਮ ਹੋ ਗਿਆ ਇਹ।
ਕਹਿੰਦਾ ਕੀ ਗੱਲ? ਕਹਿੰਦਾ ਮੇਰੇ ਪਜਾਮੇ ਦੇ ਮਿਆਨੀ ਨਹੀਂ ਪਾਈ ਇਹਨਾਂ ਨੇ। ਕਹਿੰਦਾ ਕਿ ਤੂੰ ਕੰਮ ਨਾ ਕਰਦਾ ਤੇਰਾ। ਜਦੋਂ ਉਹਨੇ ਵੀ ਖੋਲ੍ਹੀ ਤੇ ਗੱਲ ਉਹੀ। ਉਹ ਕਹਿੰਦਾ ਵੀ ਇਹ ਕੀ ਗੱਲ ਆ? ਕਹਿੰਦਾ ਤੈਂ ਕਿਹਾ ਤੀ ਵੀ ਜੱਚਵੇਂ ਹੋਣ ਕੱਪੜੇ ਤਾਂ। ਕਹਿੰਦਾ ਜਿਹੜੇ ਸਿਉਂ ਲਏ, ਜੇ ਤੁਸੀਂ ਸਿਉਣੇ ਆ ਕੱਪੜੇ, ਜਦੋਂ ਨਵੇਂ ਪਾਊਗਾ ਹਰੇਕ ਦੇ ਜੱਚਦੇ ਨੇ।
ਸਹੀ ਗੱਲ।
ਤੇਰੇ ਕੋਈ ਲੁੱਲੇ ਜੱਚਣਗੇ? ਤੈਂ ਕਿਹਾ ਵੀ ਕੱਪੜੇ ਜੱਚਵੇਂ ਹੋਣ। ਕਹਿੰਦਾ ਜੱਚਵੇਂ ਤਾਂ ਫਿਰ ਐਂ ਹੁੰਦੇ ਹੁੰਦੇ ਨੇ, ਜੱਟ ਦੇ ਸਿਉਵਾਂਗੇ।
ਠੀਕ ਹੈ, ਇੱਕੋ ਜਿਹੇ ਤਾਂ ਸਾਰੇ ਹੀ ਪਾਈ ਫਿਰਦੇ।